마음 l ਕਾ ਡੁੱਬ ਗਿਆ ਸਾਰਾ ਬੀਬੀ ਇਹ ਦੇਖੋ ਅਸੀਂ ਇਹ ਕਰਦੇ ਹਾਂ ਡੁੱਬ ਗਿਆ ਤਾਂ ਆਹ ਤਨੀ ਚਾਹੀਦਾ ਬਹੁਤ ਔਖੀ ਜਿਆ ਰੋਟੀ ਗੋਣੇ ਦੇ ਪਕਾਉਂਦੇ ਤੁਮਹਾਂ ਨਾਲ ਬੀਬੀ ਨੇ ਅਜੀ ਕੀ ਨਾਮ ਹੈ ਤੁਹਾਡਾ ਜੀ ਹਾਂ ਜੀ ਮੇਰਾ ਸੁਖਵੀਰ ਸਿੰਘ ਹੈ ਜੀ ਜੀ ਕਿਹੜਾ ਪਿੰਡ ਹੈ ਇਹ ਇਹ ਪਿੰਡ ਆਪਣੇ ਹਕੂਮਤਪੁਰਿਆ ਜੀ ਜ਼ਿਲ੍ਹਾ ਹੁਸ਼ਿਆਰਪੁਰ ਤਹਿਸੀਲ ਗੜਸ਼ੰਕਰ ਕੀ ਹਾਲਾਤ ਹੈ ਇਸ ਵੇਲੇ ਪਿੰਡ ਦੇ ਹਾਲਾਤ ਤਾਂ ਹੀ ਦੇਖੋ ਜੀ ਮਤਲਬ ਕਿ ਬਹੁਤ ਜ਼ਿਆਦਾ ਖਰਾਬ ਹੋ ਚੁੱਕੇ ਪਿੰਡ ਦੇ ਪਿੰਡ ਜੇ ਪਾਣੀ ਅੰਨਾ ਗਾ ਚੁੱਕਾ ਜਿੱਦਾਂ ਕੋ ਚੋਟ ਟੁੱਟ ਗਿਆ ਹੁੰਦਾ ਯਾ ਮਤਲਬ ਕਿ ਚੋਦੇ ਵਿੱਚ ਵੀ ਪਾਣੀ ਘਟ ਚੱਲਦਾ ਹੋਊਗਾ ਤੁਸੀਂ ਸਾਡੇ ਪਿੰਡ ਜੇ ਤੁਸੀਂ ਘੁੰਮ ਕੇ ਆਏ ਹੋ ਤੁਸੀਂ ਦੇਖਿਆ ਕਿ ਪਾਣੀ ਮਲ ਕੇ ਵੀ ਚੋਣ ਨਾਲ ਵਧੀ ਚੱਲਦਾ ਪਿਆ ਲੋਕਾਂ ਦੇ ਘਰਾਂ 'ਚ ਪਾਣੀ ਆ ਕੇ ਆਇਆ ਮਰਗਨ ਕੋ ਨੁਕਸਾਨ ਹੋਣ ਦਾ ਬਹੁਤ ਡਰ ਰਿਹਾ ਕਿਸੇ ਮਕਾਨ ਨੂੰ ਡਿੱਗ ਸਕਦਾ ਹੈ ਕੋਈ ਵੀ ਇਹ ਪਾਣੀ ਬਾਰਿਸ਼ ਦਾ ਆਇਆ ਜਾਂ ਕੀ ਕਾਰਨ ਹੈ ਇਹ ਦੇਖੋ ਇਹ ਬਾਰਿਸ਼ ਦਾ ਪਾਣੀ ਮੈਨੂੰ ਇਹ ਲੱਗਦਾ ਜੇ ਜਿੱਦਾਂ ਕੋਈ ਚੋਟ ਟੁੱਟ ਗਿਆ ਹੁੰਦਾ ਹੈ ਅਮਲਗੜ੍ਹ ਦੀ ਵਾਲੀ ਉਹਨਾਂ ਕੋਈ ਜਿਆਦਾ ਹੀ ਮਤਲਬ ਨੇ ਕਿੰਧਰ ਜਿਹੜਾ ਕੰਮ ਮਲਗੇ ਖਰਾਬ ਹੋ ਜਾਏ ਹੋ ਸਕਦਾ ਹੈ ਕਿ ਬੱਗੇ ਕਹਿੰਦੇ ਪਾਣੀ ਰੋਕਦਾ ਉਹ ਕੀ ਕਾਰਨ ਬਣੇ ਹਾਂਜੀ ਉਹ ਨਾ ਜਿੱਥੋਂ ਪਾਣੀ ਦਾ ਨਿਕਾਸ ਸੀਗਾ ਉਹ ਪਾਣੀ ਰੋਕਿਆ ਸੀ ਮਰੇ ਹੁਣ ਮਰੇ ਉਹ ਸੜਕਾਂ ਤੋਂ ਵੜ ਦਿੱਤੀਆਂ ਗਈਆਂ ਆ ਉਹ ਅੱਗੇ ਪਾਣੀ ਜਾਂਦਾ ਪਿਆ ਪਰ ਫਿਰ ਵੀ ਪਾਣੀ ਪਿੱਛੋਂ ਘਟਾਉਣ ਦਾ ਕੋਈ ਚਾਂਸ ਨਹੀਂ ਪਾਣੀ ਵੱਧ ਰਿਹਾ ਹਾਂਜੀ ਅਸੀਂ ਮਾਲਕ ਵੀ ਸੜਕ ਜਿਹੜਾ ਨਾ ਆਪਣੇ ਆ ਮੇਨ ਸੜਕ ਜਿਹੜੀ ਬਣੀ ਹੈ ਨਾ ਹੁਣ ਪੀਡਬੀ ਡੀ ਨੇ ਬਣਾਈ ਆ ਤੇ ਇਹਨਾਂ ਨੂੰ ਅਸੀਂ ਪਹਿਲਾਂ ਕਿਹਾ ਸੀਗਾ ਵੀ ਅਸੀਂ ਜਿਹੜੀ ਸਾਡੇ ਨਾਲ ਸੜਕਾਂ ਵਿੱਚ ਪੈ ਪਾਈ ਜਾਣ ਜਿਹੜਾ ਪਿੰਡ ਵਿੱਚ ਪਾਣੀ ਆਉਂਦਾ ਪਿੰਡ ਦੇ ਬਾਹਰ ਬਾਹਰ ਨਿਕਲ ਜਾਵੇ ਤੇ ਹੁਣ ਸਵੇਰੇ ਪਿੰਡ ਦੇ ਇਕੱਠੇ ਹੋ ਕੇ ਸੜਕਾਂ ਟੋੜਨ ਲੱਗੇ ਸੀਗੇ ਤੇ ਚਲੋ ਅਸੀਂ ਸੋਚਿਆ ਵੀ ਅਡਿਓ ਸਾਹਿਬ ਨੂੰ ਫੋਨ ਕਰ ਲਈ ਅਡਿਓ ਸਾਹਿਬ ਨੂੰ ਫੋਨ ਕੀਤਾ ਸੀਗਾ ਵੀ ਉਹ ਕਹਿੰਦੇ ਅਸੀਂ ਥੋੜੇ ਟਾਈਮ ਤੱਕ ਆਉਣੇ ਆ ਪਰ ਹਜੇ ਤੱਕ ਪਹੁੰਚੇ ਨਹੀਂ ਹੈਗੇ ਵੀ ਸਾੜੇ ਕਾਜ ਨਾ ਪਟਿਓ ਪਰ ਅਸੀਂ ਮੌਕਾ ਦੇਖਦੇ ਆਗੇ ਤੁਸੀਂ ਇਸ ਸੰਬੰਧੀ ਪਹਿਲਾਂ ਮਿਲੇ ਹੋ ਕਿਸੇ ਐਮਪੀ ਨੂੰ ਐਮਐਲਏ ਨੂੰ ਜਾਂ ਕਿਸੇ ਡੀਸੀ ਨੂੰ ਹਾਂਜੀ ਐਮਪੀ ਸਾਹਿਬ ਨੂੰ ਅਸੀਂ ਬਹੁਤ ਟਾਈਮ ਦੇ ਮਲਗੇ ਪਹਿਲਾਂ ਜਦੋਂ ਪਹਿਲੀ ਵਾਰ ਪੜਿਆ ਸੀ ਉਦੋਂ ਵੀ ਸਾਨੂੰ ਮਿਲੇ ਸੀਗੇ ਉਹ ਕਹਿੰਦੇ ਕੋਈ ਤੁਹਾਡਾ ਛਾਲ ਜਲਦੀ ਕਰਾਵਾਂਗੇ ਪਰ ਹਜੇ ਤੱਕ ਕੋਈ ਹੱਲ ਹੋਇਆ ਨਹੀਂ ਹੈਗਾ ਕਹਿੰਦੇ ਸੀਗੇ ਭਰੋਸਾ ਤਾਂ ਵਾਹੀ ਤੁਹਾਡਾ ਹੱਲ ਹੋ ਜਾਊਗਾ ਅੱਜ ਕਿੰਨੇ ਘਰਾਂ ਚ ਪਾਣੀ